ਦੱਸੋ ਜੀ ਲੋ ਜਿਹੜੇ ਫੜੇ ਮਾਸ਼ਾਅੱਲਾਹ ਕੀ ਕੋ ਤੁਮਾਂ ਵਾਲੇ ਸਨ ਮਾਨਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਨ ਕਪੀਰ ਖਾਕਸੀ ਵੱਲੋਂ ਨਸ਼ਾ ਰੋਧ ਅਤੇ ਮਾੜੇ ਅਨਸਰਾਂ ਰੋਧ ਜਿਹੜੀ ਆ ਉਹ ਜ਼ਿਲ੍ਹਾ ਪ੍ਰਿੰਸੀਪਲ ਵੱਲੋਂ ਦਿਹਾਤੀ ਵੱਲੋਂ ਮਹਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦੇ ਹੋਇਆ ਥਾਣਾ ਗੁਰਾਇਆਂ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈ ਅੱਗੇ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਇਹਨਾਂ ਨੂੰ ਕਾਬੂ ਕੀਤਾ ਹੈਗਾ ਇਹਨਾਂ ਦੀ شناخت ਦੋਨਾਂ ਦੀ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ لال ਹੈਗਾ ਜੀ ਇਹ ਤੇ ਗੁਰਾਇਆਂ ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਸਮਾਨ ਲਿਆ ਹੋਇਆ ਹਾਂ ਉਸ ਪੁਸ਼ਕਸ਼ ਦੌਰਾਨ ਕਲੀਅਰ ਕਰਾਂਗੇ ਕਿ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਸਨ ਉਹ ਦਰਾਨੇ 2 ਦਿਨ ਦੇ ਪੁਸਤਮਾਨ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਪਲਾਈਰ ਨਾਲ ਟਿੱਲੀ ਗੱਲ ਅਸੀਂ ਕਲੀਅਰ ਕਰਾਂਗੇ ਦਰਾਨੇ ਕਿ ਕਿੱਥੇ ਵੇਚਦੇ ਸੀ ਇਹ ਸਬੈਰ ਸੀ ਜਾਂ ਆਪ ਖੁਦ ਖਾਂਦੇ ਸੀ ਜਾਂ ਕਿ ਵੇਚਦੇ ਸੀ ਮੈਂ ਅੱਗੇ ਤੁਹਾਡੇ ਕੋਲ ਕੋਈ ਹੋਰ ਕੁਛ ਪਤਾ ਨਹੀਂ ਇਹ ਤਾਂ ਸਟੇਟ ਤੋਂ ਲੈ ਕੇ ਆਏ ਨੇ ਛਾਟਗਨ ਸਾਈਡ ਤੋਂ ਲੈ ਕੇ ਆਏ ਨੇ ਜੀ ਜਦ ਨਰਿੰਦਰ ਆ ਉਹ ਲੈ ਕੇ ਆਇਆ ਨਾਲ ਹੀ ਆ ਗਏ ਸੀ ਮੈਂ ਕਿ ਕਲੀਅਰ ਕਰਦੇ ਆ ਸਾਰਾ ਤੇ ਵਹੀਕਲ ਵਗੈਰਾ ਕਿਹੜਾ ਜੀ ਹਾਂ ਵਹੀਕਲ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ ਜੀ ਸੋ ਕੰਮ ਵਗੈਰਾ ਚੁੱਕ ਰਿਹਾ ਨਵਿੰਦਰ ਸਿੰਘ ਦਾ ਬਾਈ ਇੱਕ ਦੂਸਰਾ ਰੋਸ਼ਨ ਨਿਰੰਦਰ ਤੇ ਅਬਾਉ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਹੈ ਕਿੰਨੇ ਦਿਨ ਦਾ ਰਿਮਾਨ ਦੋ ਦਿਨ ਦਾ ਅਪਲੀਕੇਸ਼ਨ ਰਿਮਾਨ ਹੈਗਾ ਜੀ ਇਹਦਾ ਪਹਿਲਾਂ ਉਹ ਤੁਹਾਨੂੰ ਪਾਣੀ ਉਹ ਵੈਰੀਫਿਕੇਸ਼ਨ ਕਰਦੇ ਆ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮਕਦਮਾ ਹੋਇਆ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂਨੇ ਪੋਸਟ ਰਿਮਾਨ ਅਸੀਂ ਚੈੱਕ ਕਰ ਲਾਂਗੇ